ਸਲੋਕ। ਰਾਚ ਰਹੇ ਬਨਤਾ ਬਿਨੋਦ ਕੁਸਮ ਰੰਗ ਬਿਖ ਸੋਰ।
ਰਾਚ ਰਹੇ ਬਨਤਾ ਵਿਨੋਦ। ਹੁਣ ਇਹ ਤਾਂ ਕਹਿੰਦੇ ਬਨਤਾ ਵਿਨੋਦ ਦੇ ਨਾਲ ਰਚਿਆ, ਕੌਣ ਰਚਿਆ? ਆਦਮੀ ਰਚਿਆ। ਇਸਤਰੀ ਵਾਸਤੇ ਤਾਂ ਪੰਕਤੀ ਨਹੀਂ ਹੈ, ਔਰਤ ਵਾਸਤੇ ਤਾਂ ਬਾਣੀ ਨਹੀਂ ਹੈ। ਵਿਨੋਦ ਬਨਤਾ ਇਸਤਰੀ ਨੂੰ ਕਹੇ ਔਰਤ ਨਾਲ ਕੌਣ ਰਚਿਆ? ਆਦਮੀ ਰਚਿਆ ਹੈ। ਬਾਣੀ ਸਾਰੀ ਆਦਮੀ ਵਾਸਤੇ, ਔਰਤ ਵਾਸਤੇ ਬਾਣੀ ਨਹੀਂ ਹੈ। ਜਿਹੜੀ ਬਾਣੀ ਔਰਤ ਵਾਸਤੇ ਕੋਈ ਪੰਜ ਚਾਰ ਸ਼ਬਦ ਅਲੱਗ ਪਏ ਨੇ। ਇਹ ਨੜੀਏ ਮਾਨੜਾ ਕਾਇ ਕਰੇ ਆਪਣੇ ਘਰ ਹਰ ਰੰਗੋ ਕੀ ਨਾ ਮਾਣੀਏ ਸੋ ਨੇੜੇ ਤਨ ਕਮੜੀਏ ਬਾਹਰ ਕਿਆ ਢੂੰਡਣਾ ਤੂੰ ਕੀ ਕਰਨ ਜਾਨੀ ਹੈ ਗੁਰਦੁਆਰੇ? ਸੌਦਾ ਤੇਰਾ ਤੇਰੇ ਘਰ ਹੈ, ਤੂੰ ਕੀ ਕਰਨ ਜਾਨੀ ਹੈ ਸੰਤਾਂ ਕੋਲ? ਤੂੰ ਕੀ ਕਰਨ ਜਾਨੀ ਹੈ ਗੁਰੂਆਂ ਕੋਲ? ਬਾਹਰ ਕਿਆ ਢੂੰਡੇ, ਬਾਹਰ ਕੀ ਢੂੰਡਦੀ ਹੈ ਤੂੰ? ਹਟਾਇਆ ਸੀ ਜਾਣ ਤੇ, ਕਿਉਂ? ਉਹਨੇ ਤ੍ਰਿਆ ਚਰਿੱਤਰ ਨੇ ਤਾਂ ਹੀ ਹਟਾਇਆ ਸੀ। ਉੱਥੇ ਹੀ ਕੁਝ ਹੁੰਦਾ,
ਇਹੀ ਹੁੰਦਾ।
ਬਾਹਰ ਨਹੀਂ ਜਾਈਦਾ ਹੁੰਦਾ। ਜੇ ਭੇਜਣੇ ਆਦਮੀ ਨੂੰ ਭੇਜ ਆਪਣੇ ਨੂੰ ਵੀ, ਉੱਥੇ ਸੰਗਤ ਹੈ, ਸੁਣਿਆ ਹੋਊਗਾ ਤੈਨੂੰ ਦੱਸ ਦੂਗਾ। ਨਿਆਣੇ ਤੋਂ ਹੱਟੀ ਤੇ ਸੌਦਾ ਮੰਗਾ ਲਈਦਾ ਹੁੰਦਾ, ਆਪ ਨਹੀਂ ਜਾਈਦਾ ਹੁੰਦਾ। ਨਿਆਣਾ ਭੇਜ ਕੇ ਨਹੀਂ ਮੰਗਾ ਲੈਂਦੇ, ਆਪ ਜ਼ਰੂਰ ਜਾਣਾ। ਇਹ ਅਕਲ ਦੀ ਗੱਲ ਹੈ। ਉਹ ਅਕਲ ਕਿੱਥੇ? ਵਿਦਵਾਨਾਂ ਨੂੰ ਅਕਲ ਤੇ ਕੀ ਲੈਣਾ? ਮੂਰਖਾਂ ਦੇ ਹੱਥ ਪਈ ਹੈ ਬਾਣੀ ਸਾਰੀ। ਜਿੰਨੇ ਆ ਸੰਤ ਚੱਕੇ ਨੇ ਜਨਾਨੀਆਂ ਦੇ ਚੱਕੇ ਨੇ। ਹਾਂ, ਕਿਉਂ ਇਹਨਾਂ ਨੇ ਜੋ ਕਹਿਤਾ ਸਭ ਇਹਨਾਂ ਦੇ ਸਿਰ ਤੇ ਬਣੇ ਹੋਏ। ਉਹ ਹੀ ਆ ਕੇ ਫਿਰ ਬਿਆਨ ਦੇ ਦਿੰਦੀਆਂ ਨੇ ਆ ਕੇ ਬਾਅਦ ਚ। ਹਾਂਜੀ, ਬਨਤਾ ਵਿਨੋਦ, ਬਨਤਾ ਵਿਨੋਦ ਰਚਿਆ ਕੌਣ ਰਚਿਆ?
ਰਾਚ ਰਹੇ ਰਾਚ ਰਹੇ ਬਨਤਾ ਬਿਨੋਦ।
ਆਦਮੀ। ਇਹਦਾ ਮਤਲਬ ਸਾਰੀ ਬਾਣੀ ਉਪਦੇਸ਼ ਆਦਮੀ ਨੂੰ ਹੈ। ਔਰਤ ਨੂੰ ਕਿਉਂ ਨਹੀਂ ਕਿਹਾ ਤੂੰ ਪਤੀ ਨਾਲ ਜੀ ਨਹੀਂ? ਕਿਤੇ ਇੱਕ ਪੰਕਤੀ ਦਿਖਾਓ ਸਾਰੀ ਬਾਣੀ 'ਚ। ਉਹ ਤੇ ਇਹ ਇਲਜ਼ਾਮ ਲੱਗਿਆ ਵੀ ਤੂੰ ਆਪਣੇ ਪਤੀ ਜੇ ਤੇਰੀ ਸੁਰਤੀ ਕਿਉਂ ਹੈ? ਉਹਨੂੰ ਕਹਿ ਤੇਰੀ ਜੇ ਨਹੀਂ ਹੈ ਸੁਰਤੀ ਤੂੰ ਸੁਹਾਗਣ ਐ ਕਿਹਾ ਹੋਇਆ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਬਣ ਜਾ ਰਿਹਾ। ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੇ ਅਰਦਾਸ। ਖਸਮ ਨੂੰ ਹੁਕਮ ਨਾ ਦੇ ਦੀ ਬਰਾਬਰੀ ਨਾ ਕਰ ਲਈ। ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪੰਜਾਹ ਪੰਕਤੀਆਂ ਨੇ ਜਿਹੜੀਆਂ ਹੁਣੇ ਕਹਿ ਦਿੰਦੇ ਸਾਰੀਆਂ ਔਰਤ ਦੇ ਖਿਲਾਫ ਨੇ ਸਾਰੀਆਂ। ਇਹ ਕਹਿੰਦੇ ਬਰਾਬਰੀ।
ਬਰਾਬਰੀ ਉਹ ਹਿੰਦੂ ਮਾਤੀ ਹੈ, ਉੱਥੇ ਔਰਤ ਦੀ ਪੂਜਾ ਇੱਥੇ ਨਹੀਂ ਹੈਗੀ, ਇੱਥੇ ਨਹੀਂ ਹੈਗੀ। ਉੱਥੇ ਤਾਂ ਦੇਵੀਆਂ ਬਣੀ ਹੋਈਆਂ ਉਹਨਾਂ ਦੀਆਂ, ਤਾਂ ਹੀ ਪ੍ਰਭਾਵਿਤ ਨੇ ਇਹ, ਤਾਂ ਹੀ ਤੇਰੀ ਅਜਰ ਤੋਂ ਕਰਦੇ ਨੇ ਨਾ, ਖਿਲਾਫ ਬੋਲਦੇ ਨੇ।
ਆਹ ਬੋਲ ਦਿੰਦੇ ਨੇ।
ਇਹਨੂੰ ਸਮਝੇ ਨਹੀਂ ਹੈਗੀ ਗੱਲ ਦੀ ਵੀ ਗੱਲ ਹੈ। ਸਿੱਖੀ ਦੀ ਸਮਝ ਨਹੀਂ, ਜਦੋਂ ਸਿੱਖੀ ਦੀ ਸਮਝ ਆਈ ਉਦੋਂ ਪਤਾ ਲੱਗ ਜੂਗਾ ਗੱਲ ਕੀ। ਉਹਨਾਂ ਦਾ ਤੀਵੀਆਂ ਦੀ ਪੂਜਾ ਹੁੰਦੀ ਹੈ ਔਰਤਾਂ ਦੀ, ਗੁਰਬਾਣੀ 'ਚ ਮਨਾ ਕੀਤਾ ਹੈ।
ਦੇਵੀ ਦੇ ਭਗਤ ਹੈ।
ਦੇਵੀਆਂ ਮਾਨਤਾ, ਦੇਵੀਆਂ ਨੂੰ ਸਾਰੇ ਕਿਤੇ ਮਾਨਤਾ।
ਦੇਵੀ ਨੂੰ।
ਸਾਡੇ ਨਾਲ ਪੰਜ ਪਿਆਰੇ ਜਿਹਨਾਂ ਗੁਰੂਆਂ ਜਿਹਨਾਂ ਕੋ ਭਗਤਾਂ ਚ ਔਰਤ ਦੀ ਗੱਲ ਹੀ ਨਹੀਂ ਕਿਤੇ ਹੈਗੀ। ਕਰਤਾ ਪੁਰਖ ਹੈ, ਪੁਰਖ ਦਾ ਆਦਮੀ ਹੁੰਦਾ ਫਿਰ।
ਖਾਲਸਾ ਲਫ਼ਜ਼ ਸਿੱਖ ਲਫ਼ਜ਼
ਖਾਲਸਾ ਖਾਲਸਾ ਲਫ਼ਜ਼ ਦਾ ਪੁਲਿੰਗ ਹੈ, ਜਾਂ ਇਸਤਰੀਲਿੰਗ ਹੁੰਦਾ ਹੀ ਨਹੀਂ। ਸੰਤ ਹੈ, ਸੰਤਣੀ ਹੈ ਹੀ ਨਹੀਂ। ਸਾਧ ਹੈ, ਸਾਧਣੀ ਹੈ ਹੀ ਨਹੀਂ। ਸਿੱਖ ਹੈ, ਸਿੱਖਣੀ ਦੀ ਗੱਲ ਹੀ ਨਹੀਂ। ਫਿਰ ਸਿੱਖਣੀ ਸਿੱਖ ਦੇ ਘਰ ਵਾਲੀ ਹੁੰਦੀ ਹੈ, ਗੁਰੂ ਦੇ ਘਰ ਵਾਲੀ ਨਹੀਂ ਹੁੰਦੀ। ਸਿੱਖਣੀ ਗੁਰੂ ਦੀ ਦੂਏ ਦੀ ਕਿਵੇਂ ਹੋ ਜੂਗੀ? ਸਿੱਖਣੀ ਦਾ ਮਤਲਬ ਔਰਤ, ਜਿਹਦੀ ਸਿੱਖਣੀ ਉਹਦੀ ਔਰਤ ਹੈ ਉਹ। ਫਿਰ ਗੁਰੂ ਨਾਲ ਸਿੱਖਣੀ ਦਾ ਕਿਵੇਂ ਰਿਸ਼ਤਾ ਹੋ ਜੂਗਾ? ਸਿੱਖਣੀ ਸਿੱਖ ਦੀ ਹੁੰਦੀ ਹੈ, ਫਲਾਨਾ ਸਿੱਖ ਬਈ ਤੇਰੀ ਸਿੱਖਣੀ ਭਾਈ ਆਪਾਂ ਕਹਿੰਦੇ ਹਾਂ। ਗੁਰੂ ਨਾਲ ਜੇ ਗੁਰੂ ਧਾਰੂ ਕੋਈ ਸ਼ਾਇਦ ਉਹਦੀ ਸਿੱਖਣੀ ਬਣੂ, ਕੀ ਬਣੂ, ਕਿਵੇਂ ਹੋ ਜੂਗਾ? ਤੁਸੀਂ ਕਿਵੇਂ ਕਰ ਦੋਗੇ ਇਹਨੂੰ? ਇਹ ਨਾ ਖਰ ਦਿਮਾਗ ਸਾਰੇ ਬਦ ਦਿਮਾਗ, ਪਤਾ ਹੀ ਨਹੀਂ ਹੈਗਾ ਧਰਮ ਕੀ ਹੁੰਦਾ। ਆਦਮੀ ਦਾ ਧਰਮ ਹੁੰਦਾ, ਔਰਤ ਦਾ ਤਾਂ ਕੋਈ ਧਰਮ ਹੀ ਨਹੀਂ ਹੈ, ਨਾ ਕੋਈ ਜਾਤ ਨਾ ਪਾਤ ਨਾ ਧਰਮ ਨਾ ਗੋਤ, ਇਹਦਾ ਕੁਝ ਵੀ ਨਹੀਂ ਹੈ। ਇਹਦਾ ਧਰਮ ਧਾਰਨ ਕਰਨਾ ਜਿਹੜਾ ਇਹਦੇ ਫੇਰ ਇਹ ਆਨੰਦ ਕਾਰਜ ਜਿਹੜਾ ਹੁੰਦਾ ਉਦੋਂ ਹੀ ਧਰਮ ਹੈ ਇਹਦਾ। ਉਹ ਦੇਖਿਆ ਦੋਵੇਂ ਮੁਸਲਮਾਨ ਬਣ ਗਏ ਵਿਆਹ ਤੋਂ ਪਹਿਲਾਂ ਬਣ ਗਏ ਨਾ, ਨਿਕਾਹ ਕਰਾ ਲਿਆ ਦੋਵੇਂ ਮੁਸਲਮਾਨ ਨੇ।
ਹੂੰ।
ਫਿਰ
ਜੇ ਆਨੰਦ ਕਾਰਜ ਹੁੰਦੇ ਦੋਵੇਂ ਸਿੱਖ ਬਣ ਜਾਂਦੇ, ਜੇ ਫੇਰੇ ਕਰਾਉਂਦੇ ਦੋਵੇਂ ਹਿੰਦੂ ਬਣ ਜਾਂਦੇ। ਜੇ ਦੋ ਮੁਸਲਮਾਨ ਬਣ ਕੇ ਜੇ ਮੁਸਲਮਾਨ ਬਣ ਕੇ ਕਰਾਉਣਗੇ ਤਾਂ ਫੇਰੇ ਕਰਾਉਣਗੇ, ਨਾ ਹਿੰਦੂ ਬਣ ਕੇ ਕਰਾਉਣਗੇ ਫੇਰੇ ਕਰਾਉਣਗੇ। ਬਸ ਧਰਮ ਦੋਹਾਂ ਦਾ ਜ਼ਿਆਦਾ ਬਦਲ ਜਾਂਦਾ। ਵਿਆਹ ਤਾਂ ਧਰਮ ਸਰਟੀਫਾਈ ਕਰਦਾ ਤੁਹਾਡਾ, ਤੁਹਾਡਾ ਧਰਮ ਕੀ ਹੈ। ਅਸਲ 'ਚ ਵਿਆਹ ਦੀ ਰਸਮ ਧਰਮ ਸਰਟੀਫਾਈ ਕਰਦੀ ਹੈ ਕਿਹੜੇ ਧਰਮ ਦੇ ਬੰਦੇ ਹੋ ਤੁਸੀਂ। ਜਿਹਨੇ ਕੋਰਟ ਮੈਰਿਜ ਕਰਾਈ ਉਹਨਾਂ ਦਾ ਕੋਈ ਧਰਮ ਹੀ ਨਹੀਂ, ਉਹਨਾਂ ਦਾ ਧਰਮ।
ਹੂੰ।
ਬਸ ਉਹਦਾ ਮਨਮੁਖਾਂ ਦਾ ਹੈ ਕੋਰਟ ਮੈਰਿਜ, ਉਹਦਾ ਧਰਮ ਤਾਂ ਸਰਕਾਰੀ ਹੈ। ਫਿਰ ਸਰਕਾਰ ਦਾ ਕੋਈ ਧਰਮ ਹੁੰਦਾ? ਸਰਕਾਰ ਦਾ ਤਾਂ ਕੋਈ ਧਰਮ ਨਹੀਂ ਹੈ। ਹੂੰ
ਰਾਚ ਰਹੇ ਬਨਤਾ ਵਿਨੋਦ।
ਬਨਤਾ ਵਿਨੋਦ ਦੇ ਵਿੱਚ ਰਚਿਆ ਹੈ ਤੂੰ। ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਮਨ ਬਾਜੀ ਹਾਰੀ। ਕਿਹਾ ਕਿਹਨੂੰ ਆਦਮੀ? ਔਰਤ ਨੂੰ ਕਿਵੇਂ ਕਹਤੀ ਇਹ ਗੱਲ? ਸੈਂਕੜੇ ਪੰਕਤੀਆਂ ਪਈਆਂ ਨੇ ਗੁਰਬਾਣੀ 'ਚ, ਰੌਲਾ ਪਾਈ ਜਾਂਦਾ। ਉੱਚੇ ਮੰਦਰ
ਸੁੰਦਰ ਨਾਮ
ਸੁੰਦਰ ਨਾਰੀ,
ਰਾਮ ਨਾਮ
ਰਾਮ ਨਾਮ ਮਨ ਬਾਜੀ ਹਾਰੀ। ਕਿਹਨੇ ਹਾਰੀ? ਆਦਮੀ ਨੇ। ਉੱਚੇ ਮੰਦਰ ਵੀ ਬਣਾ ਲਏ, ਬੜੀਆਂ ਕੋਠੀਆਂ ਵੀ ਬਣਾ ਲਈਆਂ, ਰਾਜਾ ਵੀ ਬਣ ਗਿਆ। ਇਹ ਮੰਦਰ ਬਣਾ ਲਿਆ, ਜਿਹੜੇ ਦੂਏ ਨੇ ਮੰਦਰ ਬੜੇ ਬੜੇ ਬਣਾਏ ਨੇ ਨਾ ਸੰਤਾਂ ਨੇ,
ਹੂੰ
ਉੱਥੇ ਉਹ ਤੇਰੇ ਦੇਵਦਾਸੀਆਂ ਵੀ ਬਹੁਤ ਨੇ। ਰਾਮ ਨਾਮ ਨਹੀਂ ਹੈ ਬਾਜੀ ਹਾਰ। ਰਾਜੇ ਦਾ ਰਾਮ ਨਾਮ ਹੁੰਦਾ ਨਹੀਂ, ਮੰਦਰ ਤਾਂ ਮੰਦਰ 'ਚ ਹੋਊ ਰਾਮ ਨਾਮ ਤਾਂ। ਰਾਮ ਨਾਮ ਮੇਰੇ ਬਾਜੀ ਹਾਰੀ, ਜੀਵਨ ਦੀ ਬਾਜੀ ਹਾਰ ਗਈ। ਸਾਰਾ ਉਪਦੇਸ਼ ਆਦਮੀ ਨੂੰ ਤਨ ਮਨ ਧਨ ਸਭ ਸੌਂਪ ਗੁਰ ਕੋ। ਕੌਣ ਕਹਿ ਦੂ? ਔਰਤ ਕਿਹਨੂੰ ਕਹਿ ਦੂਗੀ ਤਨ ਮਨ ਧਨ ਸੌਂਪ ਗੁਰ ਕੋ? ਕਹਿ ਦੂ? ਹੁਕਮ ਮੰਨਿਆ ਪਾਈਐ। ਕਿਵੇਂ ਕਹਿ ਦੂ ਪੰਕਤੀ? ਔਰਤ ਕਿਵੇਂ ਪੜ੍ਹ ਦੂ? ਪੜ੍ਹ ਦੂਗੀ? ਫਿਰ ਮੱਤ ਮਾਰੀ ਹੋਈ ਹੈ ਸਿੱਖਾਂ ਦੀ, ਹੁਣ ਪਤਾ ਹੀ ਨਹੀਂ ਸਿੱਖੀ ਕੀ ਹੁੰਦੀ। ਕਿਵੇਂ ਪੜ੍ਹ ਦੂ ਪੰਕਤੀ ਇਹ? ਕਿਵੇਂ ਲਿਖੀ ਜਾਂਦੀ ਇੱਥੇ? ਇਹਦਾ ਅਰਥ ਕੀ ਬਣਦਾ ਫਿਰ? ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਕਿਵੇਂ ਕਹਿ ਦੂ ਆਪਣੇ ਪਤੀ ਦੇ ਬਿਨਾਂ ਦੂਏ ਨੂੰ ਕਿਵੇਂ ਕਹਿ ਦੂ ਇਹ ਗੱਲ? ਤਾਂ ਔਰਤ ਕਾਹਦੀ ਰਹਿ ਗਈ ਉਹ?
ਪਤੀਵਰਤਾ ਕਾਹਦੀ ਰਹੀ?
ਧਰਮ ਨਹੀਂ ਰਿਹਾ।
ਧਰਮ ਨਹੀਂ ਰਿਹਾ ਕੋਈ, ਔਰਤ ਨਹੀਂ ਰਹੀ ਉਹ ਤਾਂ। ਇਹ ਜਿਹਾ ਗੁਰੂ ਹੈ ਜਿਹੜਾ ਕਹਾ ਲੂ, ਇਹ ਜਿਹਾ ਉਹ ਗੁਰੂ ਹੋਊ ਜਿਹੜਾ ਕਹਾ ਲੂ। ਤੁਸੀਂ ਤਾਂ ਗੁਰੂਆਂ ਨੂੰ ਬਦਨਾਮ ਕਰਦੇ ਹੋ ਗੱਲ ਕਹਿ ਕੇ ਵੀ ਗੁਰੂ ਕਹੇ ਜੇ ਤੇ ਇਹਨਾਂ ਦੇ ਕੀ ਲਿਖਿਆ ਹੋਇਆ ਹੈ, ਕੀ ਅਰਥ ਨਿਕਲਦਾ ਹੈ। ਰਿਜ਼ਲਟ ਤਾਂ ਹੀ ਹੈ ਕੀ ਪੱਲੇ ਕੀ ਰਹਿ ਗਿਆ ਸਾਡੇ। ਸਿੱਖੀ ਦੇ ਨੇੜੇ ਤੇੜੇ ਨਹੀਂ ਗਏ ਅਸੀਂ, ਦੇਖਿਆ ਹੀ ਨਹੀਂ ਲਿਖਿਆ ਹੋਇਆ ਕੀ ਹੈ, ਜੁੜ ਕੇ ਹੀ ਨਹੀਂ ਚੱਲੇ ਅਸੀਂ ਇਹਦੇ ਨਾਲ। ਜਿਵੇਂ ਕਦੇ ਗਾਜ ਉੱਚੀ ਲਾਈਨ ਤੋਂ ਪਹੀਏ ਚੱਲਦੇ ਹੁਣ ਗੱਡੀ ਤੇ, ਗੱਡੀ ਖੜ ਜੂਗੀ ਉੱਥੇ, ਫਿਰ ਕਿੱਥੇ ਜਾਊਗੀ ਉਹ?
ਇਹ ਤਾਂ ਲਾਈਨ ਦੇ ਉੱਤੋਂ ਗਾਜ ਗਾਜ ਪਈ ਉੱਚੇ ਹੀ ਚੱਲਦੇ ਨੇ, ਲਾਈਨ ਨਾਲ ਜੁੜੀ ਹੋਈ ਨਹੀਂ ਗੱਡੀ।
ਰਾਚ ਰਹੇ ਬਨਤਾ ਬਿਨੋਦ ਕੁਸਮ ਰੰਗ ਬਿਖ ਸ਼ੋਰ।
ਕੁਸਮ ਰੰਗ ਬਨਤਾ ਵਿਰੋਧ ਕੀ ਹੈ? ਫੁੱਲ ਦਾ ਕਿੰਨਾ ਕੁ ਰੰਗ ਹੁੰਦਾ ਬਈ? ਫੁੱਲ ਹੈ ਕਿੰਨੇ ਕੁ ਦਿਨ ਦੀ ਉਮਰ ਹੁੰਦੀ ਉਹਦੀ? ਬੜਾ ਹੁੰਦਾ ਤਾਜ਼ਾ ਤਾਜ਼ਾ ਫੁੱਲ ਦਾ ਰੰਗ, ਕਿੰਨੇ ਕੁ ਦਿਨ ਦਾ ਮੁਰਝਾ ਜਾਣਾ। ਇਹ ਕੁਸਮ ਰੰਗ ਹੈ, ਫੁੱਲ ਦਾ ਰੰਗ ਹੈ, ਇਹ ਪੱਕਾ ਨਹੀਂ ਹੁੰਦਾ, ਟੈਂਪਰੇਰੀ ਹੁੰਦਾ, ਥੋੜਾ ਦਿਨ ਦਾ ਹੁੰਦਾ, ਇਹ ਦੋ ਚਾਰ ਦਿਨ ਦਾ ਹੁੰਦਾ। ਹਾਂ, ਇਹ
ਕੁਸਮ ਰੰਗ ਬਿਖ ਸ਼ੋਰ।
ਬਿਖ ਸ਼ੋਰ, ਬਿਖ ਮਾਇਆ ਦਾ ਇੱਕ ਤਾਂ ਇਹ ਕੁਸਮ ਰੰਗ ਹੋ ਗਿਆ, ਇੱਕ ਜਿਹੜਾ ਤੂੰ ਰਾਜਮਾਲ ਹੈ ਮਨ ਸ਼ੋਰ, ਮਨ ਦੇ ਵਿੱਚ ਇਹਦਾ ਹੀ ਰੌਲਾ ਬੜਾ, ਸਾਰਾ ਰਾਜਮਾਲ ਦਾ ਹੀ ਸ਼ੋਰ ਹੈ ਮਨ ਚ। ਰਾਜਮਾਲ ਮਨ ਸ਼ੋਰ, ਸ਼ੋਰ ਰੌਲਾ, ਮਾਇਆ ਦਾ ਰੌਲਾ। ਬਿਖ ਮਾਇਆ ਨੂੰ ਕਿਹਾ, ਕੁਸਮ ਰੰਗ ਹੈ, ਇਹ ਮਾਇਆ, ਇਹਦਾ ਹੀ ਸ਼ੋਰ ਹੈ ਤੇਰੇ ਅੰਦਰ। ਇਹਦੇ ਸ਼ੋਰ ਇੰਨਾ ਜ਼ਿਆਦਾ ਕਿ ਅੰਤਰਾਤਮਾ ਦੀ ਆਵਾਜ਼ ਸੁਣਦਾ ਹੀ ਨਹੀਂ, ਅੰਤਰਾਤਮਾ ਦੀ ਆਵਾਜ਼ ਤੈਨੂੰ ਸੁਣਦੀ ਹੋਈ ਨਹੀਂ। ਸੂਤਕ ਜੋ ਲੱਗਿਆ ਹੈ, ਆਹ ਸੂਤਕ ਹੈ ਜਿਹੜਾ
ਸੁਣਨ ਨਹੀਂ ਦਿੰਦਾ
ਸੁਣ ਨਹੀਂ ਦਿੰਦਾ, ਇਹੀ ਤਾਂ ਸੂਤਕ ਹੈ। ਕੁਸਮ ਰੰਗ ਬਿਖ ਸ਼ੋਰ, ਇਹ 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 ਸੂਤਕ ਹੈ, ਸੁਣੇ ਕਿਵੇਂ?
ਬਿਖ ਸ਼ੋਰ।
ਹੂੰ
ਨਾਨਕ ਤਹ ਸ਼ਰਨੀ ਪਰੋਂ ਬਿਨਸ ਜਾਏ ਮੈਂ ਮੋਰ।
ਉਹਦੀ ਸ਼ਰਨ ਪੈ ਲੋ ਜਿਹੜੀ ਗੱਲ ਤੋਂ ਮੈਂ ਮੋਰ ਵਿਛੜ ਵਿਸਰ ਜਵੇ।
ਬਿਨਸ ਬਿਨਸ।
ਮੈਂ ਔਰ ਮੋਰ, ਮੇਰਾ ਔਰ ਮੈਂ, ਦੋ ਚੀਜ਼ਾਂ ਜਿਹੜੀ ਗੱਲ ਭੁਲਾ ਦੇਵੇ ਨਾ, ਉਹ ਗੱਲ ਦਾ ਮਗਰ ਲੱਗ ਜੋ। ਮੈਂ ਔਰ ਮੋਰ ਦੋ ਚੀਜ਼ਾਂ ਭੁੱਲ ਜੋ, ਅੰਦਰੋਂ ਨਾਸ ਹੋ ਜਵੇ ਮੈਂ ਔਰ ਮੋਰ ਦਾ, ਉਹਦੀ ਸ਼ਰਨ ਪੈ ਜਾਓ, ਉਹਦੇ ਪਿੱਛੇ ਲੱਗ ਜਾਓ। ਜਿਹੜਾ ਗ੍ਰੰਥ, ਜਿਹੜਾ ਉਪਦੇਸ਼ ਮੈਂ ਔਰ ਮੋਰ ਨੂੰ ਭੁਲਾ ਦੇਵੇ, ਉਸ ਉਪਦੇਸ਼ ਦੀ ਸ਼ਰਨ ਚਲੇ ਜਾਓ। ਬਸ ਉਹਨੂੰ ਮੰਨ ਲਓ ਵੀ ਇਹ ਰਾਹ ਸਾਨੂੰ ਪਾ ਦੂਗਾ, ਇਹ ਲੈ ਜੂ ਕੱਢ ਕੇ, ਇਹ ਨਕਸ਼ਾ ਠੀਕ ਹੈ, ਬਾਕੀ ਸਭ ਗਲਤ ਨੇ ਨਕਸ਼ੇ। ਬੜਾ ਮਾਇਆ ਤਿਗਣੀ ਕਰਨ ਵਾਲੇ ਨਕਸ਼ੇ ਨੇ, ਫਸਾਉਣ ਵਾਲੇ ਨੇ, ਥੋੜਾ ਵੀ ਲੈ ਜਾਣਾ ਉਹਨੇ, ਆਪਣੀ ਕਰ ਲੂਗਾ ਕਈ ਗੁਣੀ।